ਪਿਆਰੀ ਸਵਾਰੀ ਗੁਰੂ ਦਾ ਖਾਸ ਰੂਪ ਗੁਰੂ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦੇ ਨਾਲ ਅੱਜ ਮਹਾਂਪੁਰਸ਼ਾਂ ਦੇ ਜੋ ਬਚਨ ਸੀ ਉਹ ਸਾਂਝੇ ਕਰਨੇ ਨੇ। ਆਪਾਂ ਸੰਸਾਰਕ ਜੀਵ ਹਾਂ। ਸੁਭਾਵਿਕ ਹੈ ਕਿ ਦਿਨ ਦੇ ਵਿੱਚ ਅੱਖਾਂ ਦੇ ਨਾਲ ਪਤਾ ਨਹੀਂ ਆਪਾਂ ਜਿੰਨੀ ਵੀ ਦੁਨੀਆ ਦੇਖਦੇ ਹਾਂ, ਚੰਗਾ ਮੰਦਾ ਕੀ ਕੀ ਦੇਖਿਆ ਜਾਂਦਾ ਹੈ। ਜੋ ਵੀ ਆਪਾਂ ਦੇਖਦੇ ਹਾਂ ਉਹੀ ਸਾਡੇ ਫੁਰਨੇ ਬਣ ਜਾਂਦੇ ਨੇ, ਉਹੀ ਸਾਡੇ ਸੁਪਨੇ ਬਣ ਜਾਂਦੇ ਨੇ। ਵਿੱਚ ਆਪਣਾ ਕਈ ਵਾਰੀ ਕੀ ਹੁੰਦਾ ਵੀ ਆਪਾਂ ਨੂੰ ਦਬਾਅ ਆਉਣ ਲੱਗ ਜਾਂਦਾ ਸੁਪਨਿਆਂ ਦੇ ਵਿੱਚ, ਆਪਾਂ ਉੱਠਦੇ ਹਾਂ ਡਰ ਜਾਂਦੇ ਹਾਂ, ਮਾੜੇ ਖਿਆਲ ਬਹੁਤ ਆਉਂਦੇ ਨੇ, ਸੁਪਨੇ ਬੜੇ ਡਰਾਵਣੇ ਆਉਂਦੇ ਨੇ। ਆਪਾਂ ਉੱਠ ਕੇ ਬਹਿ ਜਾਂਦੇ ਹਾਂ ਵੀ ਇੰਨਾ ਡਰਾਵਣਾ ਸੁਪਨਾ ਆਇਆ ਨਾ, ਅਤੇ ਦਿਨ 'ਚ ਨੈਗੇਟਿਵਿਟੀ ਆਈ ਜਾਣੀ, ਮਾੜੇ ਖਿਆਲ ਆਈ ਜਾਣੇ ਵੀ ਐਵੇਂ ਨਾ ਹੋ ਜੇ, ਆਹ ਕੰਮ ਮੇਰਾ ਐਂ ਚੱਲ ਰਿਹਾ, ਕਿਤੇ ਮੈਂ ਘਾਟੇ ਨਾ ਚਲਾ ਜਾਵਾਂ, ਉਹ ਮੈਂ ਬੱਚੇ ਭੇਜੇ ਨੇ, ਸਕੂਲ ਭੇਜੇ ਨੇ, ਰੱਬ ਨਾ ਕਰੇ। ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਚੱਲ ਰਿਹਾ ਅਤੇ ਅਸੀਂ ਨੈਗੇਟਿਵਿਟੀ ਚੀਜ਼ ਬਹੁਤ ਜ਼ਿਆਦਾ ਦੇਖ ਰਹੇ ਹਾਂ ਅੱਖਾਂ ਨਾਲ। ਫਲਾਣੀ ਜਗ੍ਹਾ 'ਤੇ ਹਾਦਸਾ ਹੋ ਗਿਆ, ਪਲੇਨ ਕ੍ਰੈਸ਼ ਹੋ ਗਿਆ, ਕੁਛ ਵੀ ਨੈਗੇਟਿਵਿਟੀ ਬਹੁਤ ਜ਼ਿਆਦਾ ਫੈਲੀ ਹੋਈ ਆ। ਜੋ ਚੀਜ਼ ਅਸੀਂ ਦੇਖਦੇ ਹਾਂ ਉਹ ਸੁਭਾਵਿਕ ਹੈ ਵੀ ਉਹ ਸਾਡੇ ਮਨ ਦੇ ਵਿੱਚ ਉਹਨੇ ਹੌਲੀ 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 ਕਰਕੇ ਉਹ ਪੱਕੀ ਹੋ ਜਾਂਦੀ ਹੈ ਵੀ ਮੇਰੇ ਨਾਲ ਨਾ ਹੋ ਜੇ, ਐਵੇਂ ਨਾ ਹੋ ਜੇ। ਇਸ ਕਰਕੇ ਇਸ ਚੀਜ਼ ਤੋਂ ਬਚਣ ਲਈ ਜਿਨ੍ਹਾਂ ਨੂੰ ਦਬਾਅ ਪੈਂਦਾ, ਸੁਪਨੇ ਮਾੜੇ ਆਉਂਦੇ ਨੇ, ਮਨ ਦੇ ਵਿੱਚ ਹਮੇਸ਼ਾ ਹੀ ਗੰਦ ਚੱਲਦਾ ਰਹਿੰਦਾ, ਉਹਨਾਂ ਦੇ ਲਈ ਇੱਕ ਵਾਰੀ ਭਾਈ ਠਾਕੁਰ ਸਿੰਘ ਜੀ ਪਟਿਆਲੇ ਵਾਲੇ ਕਥਾਵਾਚਕ, ਉਹਨਾਂ ਨੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਸੀ ਹੰਸਾਲੀ ਵਾਲਿਆਂ ਨੂੰ। ਹੰਸਾਲੀ ਵਾਲੇ ਮਹਾਂਪੁਰਸ਼ ਕਹਿੰਦੇ, ਭਾਈ ਜੇ ਐਵੇਂ ਦਾ ਸਮਾਂ ਹੋਵੇ ਨਾ ਤਾਂ ਵੱਧ ਤੋਂ ਵੱਧ ਭਾਈ ਕੀਰਤਨ ਸੋਹਿਲੇ ਦਾ ਜਾਪ ਕਰੋ। ਕਿਵੇਂ? ਆਪਾਂ ਦਿਨ ਦੇ ਵਿੱਚ ਜੋ ਵੀ ਸੋਚਦੇ ਹਾਂ, ਜਦੋਂ ਆਪਾਂ ਪਾਠ ਕਰਨ ਲੱਗਦੇ ਨਾ, ਉਹੀ ਚੀਜ਼ ਆਪਣੇ ਸਾਹਮਣੇ ਆਈ ਜਾਂਦੀ। ਆਪਾਂ ਕਹਿੰਦੇ ਵੀ ਮਨ ਨਹੀਂ ਲੱਗਦਾ, ਸਾਰਾ ਦਿਨ 23 ਘੰਟੇ ਤਾਂ ਆਪਾਂ ਸੰਸਾਰ 'ਚ ਲੰਘਾਤਾ। ਮੰਨ ਲਓ ਮੈਂ ਕਹਾਂ, ਮੈਂ ਸਵੇਰ ਤੋਂ ਲੈ ਕੇ ਹੁਣ ਤੱਕ ਵੀਡੀਓ ਬਣਾ ਰਿਹਾ ਕਿਸੇ ਜਗ੍ਹਾ ਦੀ। ਸਵੇਰੇ ਮੈਂ ਅੰਮ੍ਰਿਤਸਰ ਗਿਆ, ਸ਼ਾਮ ਨੂੰ ਮੈਂ ਮੁਕਤਸਰ ਗਿਆ, ਉਸ ਤੋਂ ਬਾਅਦ ਮੈਂ ਦਮਦਮਾ ਸਾਹਿਬ ਚਲਾ ਗਿਆ, ਉਹ ਮੈਂ ਸਾਰੀ ਵੀਡੀਓ ਬਣਾ ਲਈ। ਉਹ ਜਿਹੜੀ ਮੇਰੀ ਵੀਡੀਓ ਬਣੀ ਆ ਨਾ ਸੰਗਤ ਜੀ, ਉਹ ਸ਼ਾਮ ਨੂੰ ਜਦੋਂ ਮੈਂ ਅਪਲੋਡ ਕਰੂੰਗਾ ਉਹੀ ਚੀਜ਼ ਕਰੂੰਗਾ ਨਾ, ਜਿਹੜੀ ਚੀਜ਼ ਮੈਂ ਬਣਾ ਕੇ ਲੈ ਕੇ ਆਇਆ, ਹੋਰ ਤਾਂ ਮੈਂ ਕੁਛ ਕਰਨਾ ਹੀ ਨਹੀਂ, ਕਿਉਂਕਿ ਮੈਂ ਵੀਡੀਓ ਹੀ ਉਹ ਚੀਜ਼ ਦੀ ਬਣਾਈ ਆ ਆਪਣੀਆਂ ਅੱਖਾਂ ਨਾਲ। ਐਵੇਂ ਹੀ ਆਪਣਾ ਮਾਈਂਡ ਆ, ਆਪਣਾ ਮਨ ਆ, ਇਹ ਜੋ ਦਿਨ 'ਚ ਕਰਦਾ, ਜੋ ਦਿਨ ਦੇ ਵਿੱਚ ਆਪਾਂ ਸੋਚਦੇ ਹਾਂ, ਜਦੋਂ ਆਪਾਂ ਪਾਠ ਕਰਨ ਲੱਗਦੇ ਨਾ ਸੰਗਤ ਜੀ, ਉਹੀ ਚੀਜ਼ਾਂ ਸਾਹਮਣੇ ਦਿਖਾਉਂਦਾ। ਆਪਾਂ ਕਹਿੰਦੇ ਆਪਣਾ ਮਨ ਨਹੀਂ ਲੱਗਦਾ, ਫਿਰ ਸਾਨੂੰ ਰਾਤ ਨੂੰ ਡਰ ਲੱਗਦਾ, ਕਿਉਂਕਿ ਡਰਾਵਣੀਆਂ ਫਿਲਮਾਂ ਦੇਖੀ ਜਾਂਦੇ ਹਾਂ, ਭੂਤਾਂ ਵਾਲੀਆਂ ਦੇਖ ਲਈਆਂ, ਕੋਈ ਸੀਰੀਅਲ ਇੱਦਾਂ ਦੇ ਦੇਖਣ ਲੱਗ ਜਾਂਦੇ ਹਾਂ, ਕੋਈ ਵੀ ਚੀਜ਼ ਲੈ ਲਓ ਵੀ ਆਪਾਂ ਨੈਗੇਟਿਵਿਟੀ ਦੇਖਦੇ ਹਾਂ, ਇਹ ਉਵੇਂ ਚੱਲੀ ਜਾਂਦੀ ਆ। ਕਈ ਵਾਰੀ ਮਾੜੇ ਕਰਮ ਕਰੇ ਹੁੰਦੇ ਨੇ, ਪਿਛਲਾ ਕੋਈ ਪੂਰਬਲਾ ਕਰਮ, ਇੰਨੇ ਇੰਨੇ ਡਰਾਵਣੇ ਸੁਪਨੇ ਆਉਂਦੇ ਨੇ, ਨੀਂਦ ਨਹੀਂ ਆਉਂਦੀ ਰਾਤ ਨੂੰ। ਉਹਦੇ ਲਈ ਕੋਈ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਦੀ ਅਰਦਾਸ ਬੇਨਤੀ ਕਰਕੇ ਨਾ ਕੀਰਤਨ ਸੋਹਿਲੇ ਦਾ ਜਿਹੜਾ ਜਾਪ ਆ ਉਹ ਸ਼ੁਰੂ ਕਰੋ। ਰਾਤ ਨੂੰ ਪੈਣ ਲੱਗਿਆਂ ਘੱਟੋ ਘੱਟ ਜ਼ਿਆਦਾ ਨਹੀਂ 5 ਵਾਰੀ ਕੀਰਤਨ ਸੋਹਿਲੇ ਦਾ ਜਾਪ ਕਰਕੇ ਸੋਇਆ ਕਰੋ। ਤੇ ਜਦੋਂ ਆਪਾਂ ਮੋਬਾਇਲ 'ਤੇ ਰਾਤ ਨੂੰ ਸੋਣਾ ਹੀ 12 ਵਜੇ ਆ, ਫਿਲਮਾਂ ਦੇਖ ਕੇ, ਮੂਵੀਜ਼ ਦੇਖ ਕੇ, ਕੁਛ ਵੀ ਆਪਾਂ ਬੜਾ ਕੁਛ ਆ ਮੋਬਾਇਲ 'ਚ, ਜਿਵੇਂ ਦਾ ਦੇਖਣਾ ਗਾ ਉਵੇਂ ਦਾ ਉਹ ਤੁਹਾਡੇ ਦਿਮਾਗ 'ਚ ਉਹਨੇ ਉਰੇ ਘਰ ਕਰ ਲੈਣਾ, ਉਵੇਂ ਦਾ ਹੀ ਤੁਹਾਨੂੰ ਫਿਰ ਸੁਪਨੇ ਆਉਣੇ ਨੇ। ਸੌਣ ਲੱਗਿਆਂ ਕੋਸ਼ਿਸ਼ ਕਰੋ 2 ਘੰਟੇ, ਘੰਟਾ ਡੇਢ ਘੰਟਾ ਪਹਿਲਾਂ ਉਹਨੂੰ ਫੋਨ ਨੂੰ ਛੱਡ ਦਿਓ। ਘੰਟਾ ਜਿਹੜਾ ਤੁਹਾਡਾ ਸੌਣ ਤੋਂ ਪਹਿਲਾਂ ਵਾਲਾ ਕੋਸ਼ਿਸ਼ ਕਰੋ ਗੁਰੂ ਨੂੰ ਸਮਰਪਿਤ ਕਰੋ। ਉਸ ਟਾਈਮ ਕੋਈ ਚੰਗੀ ਚੀਜ਼ ਸੁਣੋ, ਗੁਰਬਾਣੀ ਦਾ ਸ਼ਬਦ ਸੁਣ ਲਓ, ਕੀਰਤਨ ਸੋਹਿਲੇ ਦਾ ਜਾਪ ਕਰਕੇ ਸੌਣਾ ਗਾ। ਹੁਣ ਕਈਆਂ ਦਾ ਸਵਾਲ ਆ ਵੀ ਮੈਨੂੰ ਆਉਂਦਾ ਨਹੀਂ, ਨਹੀਂ ਆਉਂਦਾ ਸੁਣ ਲਓ। ਜਿਹੜੇ ਸੁਣ ਵੀ ਨਹੀਂ ਸਕਦੇ ਮੋਬਾਈਲ ਦੂਜੇ ਨੇ, ਉਹਨਾਂ ਦੇ ਲਈ ਕੀ ਆ, ਉਹ ਇੱਕੋ ਹੀ ਸ਼ਬਦ ਆ ਜਾਪ ਕਰ ਲਿਆ ਕਰੋ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਮਹਾਰਾਜ ਕਿਰਪਾ ਕਰੋ। ਜਿਹੜਾ ਬੰਦਾ ਇਸ ਤਰ੍ਹਾਂ ਵਿਚਰਦਾ ਰਹਿੰਦਾ ਨਾ, ਵਿਚਾਰਦਾ ਰਹਿੰਦਾ ਮਹਾਰਾਜ ਦੀ ਗੁਰਬਾਣੀ ਨੂੰ, ਗੁਰੂ ਸਾਹਿਬ ਦੇ ਨਾਮ ਨੂੰ, ਗੁਰਬਾਣੀ 'ਚ ਲਿਖਿਆ ਵੀ ਉਹਦੇ ਵੀ ਮਨ ਦੇ ਵਿੱਚੋਂ ਨੈਗੇਟਿਵਿਟੀ ਖਤਮ ਹੋ ਜਾਂਦੀ ਆ, ਮਾੜੇ ਖਿਆਲ ਨੇ ਜਿਹੜੇ ਉਹ ਖਤਮ ਹੋ ਜਾਂਦੇ ਨੇ। ਤੁਹਾਨੂੰ ਯਤਨ ਕਰਨਾ ਪਏਗਾ, ਕਿਉਂਕਿ ਜੇ ਰਾਤ ਨੂੰ ਨੀਂਦ ਨਾ ਚੱਜ ਦੀ ਆਈ, ਸਵੇਰੇ ਤੁਸੀਂ ਪਾਠ ਹੀ ਨਹੀਂ ਕਰ ਸਕਦੇ। ਸਵੇਰੇ ਨਾ ਪਾਠ ਕੀਤਾ ਤੁਹਾਡਾ ਦਿਨ ਇੰਨਾ ਬੇਕਾਰ ਲੰਘੇਗਾ। ਕਿਉਂ? ਕਿਉਂਕਿ ਹੈਬਿਟ ਬਣ ਜਾਂਦੀ ਹੈ, ਇੱਕ ਆਦਤ ਹੋ ਜਾਂਦੀ ਆ। ਜਿਵੇਂ ਆਪਾਂ ਕਹਿੰਦੇ ਵੀ ਰੋਟੀ ਮੈਂ ਇੰਨੇ ਵਜੇ ਖਾਣੀ ਆ, ਪਾਠ ਦੀ ਵੀ ਆਦਤ ਬਣ ਜਾਂਦੀ ਵੀ ਮੈਂ ਉੱਠ ਕੇ ਲਾਹਾ ਲੈਣਾ ਹੀ ਲੈਣਾ, ਅੱਜ ਮੈਂ ਪਾਠ ਕਰਨਾ ਹੀ ਕਰਨਾ, ਮੈਂ ਜਪਜੀ ਸਾਹਿਬ ਦੇ 5 ਕਰਨੇ ਨੇ, ਮੈਂ 11 ਕਰਨੇ ਨੇ। ਕਿਉਂਕਿ ਇਹ ਨਾ ਚਾਅ ਪੈਦਾ ਹੋਈ ਜਾਂਦਾ ਫਿਰ ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ। ਚੰਗੀ ਚੀਜ਼ ਸੋਚੋਗੇ, ਚੰਗਾ ਦੇਖੋਗੇ, ਚੰਗਿਆਂ ਦੇ ਨਾਲ ਰਹੋਗੇ, ਚੰਗੀ ਸੰਗਤ ਕਰੋਗੇ, ਉਹ ਇਫੈਕਟ ਤੁਹਾਡੇ ਮਾਈਂਡ 'ਤੇ ਪਏਗਾ, ਤੁਹਾਨੂੰ ਮਾੜੇ ਖਿਆਲ ਨਹੀਂ ਆਉਣਗੇ। ਇੱਕ ਐਗਜ਼ਾਮਪਲ ਦੱਸ ਦੇਣਾ, ਇੱਕ ਉਦਾਹਰਨ ਦੇ ਦੇਣਾ ਤੁਹਾਨੂੰ। ਜਿਹੜਾ ਆਪਣਾ ਪਾਪ ਆ ਉਹ ਕੀ ਆ? ਕੋਈ ਮਾੜਾ ਕਰਮ ਕਰਿਆ, ਕੋਈ ਪਾਪ ਕੀਤਾ, ਉਹ ਕਰਮ ਬਣ ਗਿਆ, ਕਰਮ ਪਾਪ ਆ। ਜੇ ਆਪਣੇ 'ਤੇ ਗਰੀਬੀ ਚੱਲ ਰਹੀ ਆ ਤਾਂ ਕੋਈ ਮਾੜਾ ਕਰਮ ਕੀਤਾ ਹੋਇਆ, ਮਾੜੇ ਸੁਪਨੇ ਆ ਰਹੇ ਨੇ, ਕੋਈ ਮਾੜਾ ਕੀਤਾ ਜਾਂ ਮਾੜਾ ਸੋਚਿਆ।
ਸੋ ਇੱਕ ਭੈਣ ਦਾ ਮੈਨੂੰ ਫੋਨ ਆਇਆ, ਉਹ ਕਹਿੰਦੀ ਵੀਰ ਜੀ 2 ਕੁ ਮਹੀਨੇ ਦੀ ਉਹ ਗੱਲ ਆ ਵੀ ਮੇਰਾ ਨਾ ਬਹੁਤ ਦਿਲ ਕਰਦਾ ਵੀ ਮਹਾਰਾਜ ਮਹਾਂਪੁਰਸ਼ ਨੇ ਜਿਹੜੇ ਹੰਸਾਲੀ ਵਾਲੇ ਉਹ ਮੇਰੇ ਸੁਪਨੇ 'ਚ ਮੈਨੂੰ ਦਰਸ਼ਨ ਦੇ ਦੇਣ, ਪਰ ਵੀਰ ਜੀ ਮੈਂ ਇੰਨੇ ਜੋਗੀ ਹੈ ਨਹੀਂ, ਇੰਨੀ ਮੇਰੀ ਸਮਰੱਥਾ ਨਹੀਂ, ਮੈਨੂੰ ਲੱਗਦਾ ਵੀ ਮੈਂ ਹੈ ਨਹੀਂ ਇੰਨੇ ਜੋਗੀ। ਤੇ ਮੈਂ ਕਿਹਾ ਵੀ ਜਿਹੜਾ ਗੁਰੂ ਹੁੰਦਾ ਨਾ ਤੇ ਮਹਾਂਪੁਰਸ਼ ਹੁੰਦੇ ਨੇ, ਉਹ ਕੀ ਭਾਲਦੇ ਨੇ ਸੇਵਕ ਤੋਂ? ਆਪਣੇ ਤੋਂ ਪਿਆਰ ਭਾਲਦੇ ਨੇ। ਉਹ ਇਹ ਨਹੀਂ ਦੇਖਦੇ ਤੁਹਾਡੀ ਸ਼ਕਲ ਕਿੱਦਾਂ ਦੀ ਆ, ਸੂਰਤ ਕਿੱਦਾਂ, ਤੁਹਾਡੀ ਸੀਰਤ ਕੀ ਆ, ਤੁਹਾਡੇ ਦਿਮਾਗ 'ਚ ਮਨ 'ਚ ਕੀ ਚੱਲ ਰਿਹਾ। ਮੇ ਵੀ ਅਜੇ ਸਵਾ ਕੁ ਮਹੀਨਾ ਹੀ ਹੋਇਆ ਉਹਨੂੰ, ਉਹ ਇੱਕ ਦਿਨ ਉਹਨੇ ਅਰਦਾਸ ਬੇਨਤੀ ਕਰਦੀ, ਰੋਜ਼ ਪਾਠ ਕਰਕੇ ਸੌਂਦੀ ਆ ਭੈਣ, ਮਹਾਰਾਜ ਦੀ ਕਿਰਪਾ ਹੋ ਗਈ, ਉਹਨੂੰ ਬਾਬਾ ਜੀ ਨੇ ਦਰਸ਼ਨ ਦੇ ਦਿੱਤੇ ਸੁਪਨੇ 'ਚ। ਉਹ ਕਹਿੰਦੀ ਮੈਨੂੰ ਹੁਣ ਨਿਸ਼ਚਾ ਹੋ ਗਿਆ ਇਸ ਗੱਲ ਦਾ ਵੀ ਹੁਣ ਮੇਰੇ ਨਾਲ ਮਾੜਾ ਨਹੀਂ ਹੋਊਗਾ ਕੁਛ ਵੀ। ਉਹਦੇ ਮਨ 'ਚ ਇਹ ਆਸਾ ਸੀ। ਪੈਣ ਲੱਗਿਆਂ ਰਾਤ ਨੂੰ ਪਾਠ ਕਰੀ ਜਾਇਆ ਕਰੋ। ਜਦੋਂ ਤੁਸੀਂ ਰਾਤ ਨੂੰ ਪਾਠ ਕਰਕੇ ਸੋਵੋਗੇ ਨਾ, ਚਾਹੇ ਵਾਹਿਗੁਰੂ ਵਾਹਿਗੁਰੂ ਕਰਕੇ ਸੋ ਲਓ, ਮੂਲ ਮੰਤਰ ਕਰਦੇ ਸੋਈ ਜਾਓ, ਪਾਠ ਸ਼ੁਰੂ ਕਰ ਲਓ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਹੋਰ ਕੋਸ਼ਿਸ਼ ਕਰਿਆ ਕਰੋ, ਜਿਵੇਂ ਆਪਣਾ ਸਾਹ ਚੱਲਦਾ ਇਹਨੂੰ ਫੜਿਆ ਕਰੋ, ਪੈਣ ਲੱਗਿਆ ਕੋਸ਼ਿਸ਼ ਕਰਿਆ ਕਰੋ, ਵਾਹਿਗੁਰੂ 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 ਵਾਹਿਗੁਰੂ। ਇਸ ਤਰ੍ਹਾਂ ਜਦੋਂ ਤੁਸੀਂ ਕਰਕੇ ਸੋਵੋਗੇ ਨਾ, ਪਾਠ ਕਰਕੇ ਜਾਏ, ਤੁਹਾਡੀ ਜਿਹੜੀ ਸਾਰੀ ਰਾਤ ਆ ਉਹ ਸਾਰੀ ਤੁਹਾਡੀ ਮਹਾਰਾਜ ਦੀ ਕਿਰਪਾ ਨਾਲ ਇੰਨੀ ਸੋਹਣੀ ਬਤੀਤ ਹੋਏਗੀ। ਤੁਹਾਨੂੰ ਚੰਗੇ ਸੁਪਨੇ, ਗੁਰੂ ਸਾਹਿਬਾਂ ਦੇ, ਮਹਾਂਪੁਰਸ਼ਾਂ ਦੇ, ਸੰਤਾਂ ਦੇ ਦਰਸ਼ਨ ਦਿਦਾਰੇ ਹੋਣਗੇ। ਤੇ ਜਦੋਂ ਚੰਗੀ ਰੂਹ ਦੇ ਦਰਸ਼ਨ ਹੋ ਗਏ, ਜਿਵੇਂ ਕਹਿਣਾ ਬ੍ਰਹਮ ਗਿਆਨੀ ਕਾ ਦਰਸ਼ ਬੜ ਭਾਗੀ ਪਾਈਐ, ਬ੍ਰਹਮ ਗਿਆਨੀ ਕੋ ਬਲ ਬਲ ਜਾਈਏ। ਜਦੋਂ ਦਰਸ਼ਨ ਹੋਣ ਲੱਗ ਗਏ ਨਾ, ਕਈ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਹੋ ਜਾਂਦੇ ਨੇ ਵੀ ਮੈਂ ਬੈਠਾ ਪਾਠ ਕਰ ਰਿਹਾ, ਗੁਰਦੁਆਰੇ ਗਿਆ, ਉਸ ਸਮੇਂ ਤੁਸੀਂ ਇਹ ਸਮਝ ਲਓ ਵੀ ਤੁਹਾਨੂੰ ਤੁਹਾਡਾ ਜਿਹੜਾ ਰਾਹ ਉਹ ਮਹਾਰਾਜ ਨੇ ਅੱਗੇ ਦਾ ਚੰਗਾ ਕਰਤਾ, ਤੁਸੀਂ ਚੰਗੀ ਦਿਸ਼ਾ ਵੱਲ ਜਾ ਰਹੇ ਹੋ। ਪੋਜ਼ੀਟਿਵਿਟੀ ਹਮੇਸ਼ਾ ਹੀ ਨਾ ਇਹ ਸੋਚਦੇ ਰਹੋ ਵੀ ਯਾਰ ਕੋਈ ਗੱਲ ਨਹੀਂ, ਦੁਨੀਆ ਨਾਲ ਹੋ ਰਿਹਾ ਮੇਰੇ ਨਾਲ ਹੋ ਜਾਊਗਾ, ਵਾਹਿਗੁਰੂ ਦੀ ਰਜ਼ਾ 'ਚ ਰਹਿਣਾ ਮੈਂ ਤਾਂ, ਮਹਾਰਾਜ ਤੂੰ ਆਪੇ ਜਾਣੇ। ਚੰਗਾ ਸੋਚੋ, ਕੋਈ ਗੱਲ ਨਹੀਂ, ਫਿਰ ਕੀ ਹੋ ਜਾਊਗਾ? ਚੰਗਾ ਸੋਚੋ, ਹਰ ਇੱਕ ਚੀਜ਼ ਨੂੰ ਲੈ ਕੇ ਪੋਜ਼ੀਟਿਵ ਰਹੋ। ਜਿੰਨਾ ਪੋਜ਼ੀਟਿਵ ਰਹੋਗੇ ਨਾ, be positive, everything is positive. ਜਿੰਨਾ ਆਪਣੇ ਮਾਈਂਡ ਨੂੰ, ਆਪਣੀ ਸੋਚ ਨੂੰ ਚੰਗਾ ਰੱਖੋਗੇ, ਪੋਜ਼ੀਟਿਵ ਰੱਖੋਗੇ, ਤੁਹਾਡੀ ਬਾਡੀ ਓਨੀ ਹਲਕੀ ਫੁਲਕੀ ਰਹੂਗੀ, ਤੁਹਾਡਾ ਸਰੀਰ ਓਨਾ ਵਧੀਆ ਰਹੂਗਾ, ਓਨਾ ਤੁਸੀਂ ਚੰਗੀ ਤਰ੍ਹਾਂ ਗੱਲ ਕਰ ਸਕਦੇ ਹੋ, ਚੰਗਾ ਸੋਚ ਸਕਦੇ ਹੋ। ਜੇ ਬੈਠੇ ਸੋਚੀ ਗਏ ਮੈਂ ਤਾਂ ਹੁਣ ਬਿਮਾਰ ਹੋ ਗਿਆ, ਗਿਆ ਹੁਣ ਕਿੱਥੇ ਵਾ, ਹੁਣ ਨਹੀਂ ਖੜ੍ਹਾ ਹੋਇਆ ਜਾਣਾ, ਉਹ ਮਾਈਂਡ 'ਚ ਜਦੋਂ ਗੱਲ ਕਰ ਕਰਕੇ ਤੁਸੀਂ ਚੰਗੇ ਭਲੇ ਵੀ ਨਾ ਮੰਜੇ ਤੋਂ ਨਹੀਂ ਉੱਠ ਸਕਦੇ। ਪੋਜ਼ੀਟਿਵ ਰਹੋ, ਗੁਰੂ ਸਾਹਿਬ ਅੱਗੇ ਅਰਦਾਸ ਕਰਿਆ ਕਰੋ ਰੋਜ਼, ਸਤਿਗੁਰੂ ਬੜਾ ਸੋਹਣਾ ਸਰੀਰ ਦਿੱਤਾ, ਅੱਖਾਂ ਦਿੱਤੀਆਂ ਨੇ, ਜ਼ਬਾਨ ਦਿੱਤੀ ਆ, ਕਈਆਂ ਨੂੰ ਇਹ ਵੀ ਨਹੀਂ ਦਿੱਤਾ। ਇਸ ਤਰ੍ਹਾਂ ਸ਼ੁਕਰਾਨਾ ਕਰਿਆ ਕਰੋ। ਤੇ ਮਾੜੇ ਫੁਰਨਿਆਂ ਤੋਂ, ਮਾੜੇ ਖਿਆਲਾਂ ਤੋਂ ਬਚਣ ਲਈ ਕੀਰਤਨ ਸੋਹਿਲਾ ਜਿੰਨਾ ਵੀ ਹੋ ਸਕਦਾ ਕੀਰਤਨ ਸੋਹਿਲੇ ਦਾ ਪਾਠ ਕਰਕੇ ਸੋਵੋ। 5 ਪਾਠ ਘੱਟੋ ਘੱਟ ਕਰੋ, ਤੁਹਾਨੂੰ 10-11 ਦਿਨ ਜਾਂ 1 ਮਹੀਨਾ ਤੁਹਾਨੂੰ ਪਤਾ ਲੱਗ ਜੂਗਾ ਵੀ ਖੇਡ ਕੀ ਵਰਤਦੀ ਹੈ। ਇਹ ਮੇਰੇ ਬਾਅਦ 'ਚ ਐਕਸਪਲੇਨ ਕਰਨ ਦੀ ਲੋੜ ਨਹੀਂ, ਤੁਸੀਂ ਆਪ ਹੀ ਦੱਸੋਗੇ, ਕਿਉਂਕਿ I have no words ਉਹਦੇ ਲਈ। ਠੀਕ ਹੈ ਜੀ, ਭੁੱਲਾਂ ਮਾਫ ਕਰਿਓ। ਬਾਣੀ ਪੜ੍ਹੋ ਵੱਧ ਤੋਂ ਵੱਧ, ਗੁਰਬਾਣੀ ਨਾਲ ਜੁੜਨਾ ਆਪਾਂ ਨੇ। ਇਹੋ ਹੀ ਆਪਾਂ ਆਪਣੀ ਜ਼ਿੰਦਗੀ ਦਾ ਇੱਕ ਟਾਰਗੇਟ ਰੱਖਣਾ ਵੀ ਮੈਂ ਵੱਧ ਤੋਂ ਵੱਧ ਗੁਰਬਾਣੀ ਨੂੰ ਸਮਝਣਾ, ਗੁਰਬਾਣੀ ਨੂੰ ਪੜ੍ਹਨਾ। ਜਿੰਨਾ ਪੜ੍ਹੋਗੇ ਸਮਝੋਗੇ ਨਾ ਸੰਗਤ ਜੀ, ਓਨਾ ਹੀ ਜੀਵਨ ਸੌਖਾ ਹੋ ਜਾਊਗਾ। ਭੁੱਲਾਂ ਮਾਫ ਕਰ ਦਿਓ, ਅਸੀਸਾਂ ਦਿਓ, ਤੁਹਾਡੇ ਬੱਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।